ਦਾ। ਹਾਂਜੀ, ਇਹ ਆਪਣੇ ਜੀ ਦੇਖ ਰਹੇ ਆ ਸਾਰੇ ਪਾਣੀ ਗਮਲਿਆਂ ਦੇ ਵਿੱਚ। ਸਲੀਮ ਨਰਸਰੀ, ਉਹ ਸਾਹਮਣੇ ਨੰਬਰ ਵੀ ਲਿਖਿਆ ਵਾ ਤੇ ਸਾਰੇ ਗਮਲੇ ਸਾਫ਼ ਆ ਇਹਨਾਂ ਦੇ। ਬਰਸਾਤ ਦਾ ਪਾਣੀ ਆ ਜਾਂਦਾ ਵਾ, ਹੋਰ ਕੋਈ ਗੱਲ ਨਹੀਂ ਵੈਸੇ। ਤੇ ਤੁਹਾਨੂੰ ਮਾੜਾ ਜਿਹਾ ਦੱਸਦੇ ਆ, ਇਹ ਕਾਫੀ ਬੰਦੇ ਸਿਆਣੇ ਆ। ਫੜਿਓ ਫੋਨ ਉਧਰ ਨਾਲ ਆ ਜਾਓ ਸਰ, ਇੱਧਰ ਆ ਮਾੜਾ ਜਿਹਾ।
ਸਾਫ ਆ।
ਹਾਂ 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 ਬਿਲਕੁਲ ਆਵੇ ਹਾਂ, ਮਾੜਾ ਜਿਹਾ। ਇਹ ਬਿਲਕੁਲ ਸਾਫ਼ ਹੈ ਜੀ। ਮਤਲਬ ਇਹ ਕਿੰਨੇ ਕਿੰਨੇ ਦੀ ਸਫਾਈ ਕਰਦੇ ਆ ਜੀ?
ਇਹ ਤਿੰਨ ਚਾਰ ਦਿਨ ਰਹਿੰਦਾ ਵਾ ਸਰ।
ਅੱਛਾ, ਮਤਲਬ ਪਾਣੀ ਤੇਲ ਪਾਉਣਾ ਪੜਦਾ ਤੁਸੀਂ।
ਇਹ ਪਕਾਏ ਪਕਾਈ ਕਰਨੇ ਸੀਮਿੰਟ ਦੇ ਆ।
ਇਹ ਕਾਹਦੇ ਬਣੇ ਆ? ਸੀਮੈਂਟ ਦੇ। ਸਰ, ਇਹ ਦੱਸਦੇ ਆ ਵੀ ਇਹ ਸੀਮੈਂਟ ਦੇ ਬਣੇ ਆ।
तीन चार दिन तो पकाए जा, मतलब है ही है, पानी पा के रखते हैं, बाकी बार बाद में निकाल देते हैं, फिर नया भरते हैं दूसरे।
हाँ, बात अच्छा, फिर मतलब ये पकाई वास्ते पानी पाना पड़ता वा और तीन चार दिन रखना पड़ता है, उसके बाद धो देते हैं। चलो, आपके पास ऐसा कहीं मच्छर का लार्वा नहीं मिला, बहुत अच्छे हैं। पहले भी अपने टीम में आते हैं आपके पास एक बार खास चीज़ें जानकारी देते रहते हैं।
आई जानकारी
ਹੁਣ ਇਹਨਾਂ ਦੀ ਮਜਬੂਰੀ ਹੈ ਜੀ, ਇਹ ਗਰਮੀ ਵਿੱਚ ਖਰਾਬ ਹੋ ਜਾਂਦੇ ਆ, ਇਹਨਾਂ ਨੂੰ ਇਹਨਾਂ ਦੇ ਵਿੱਚ ਪਾਣੀ ਪਾਉਣਾ ਪੈਂਦਾ ਵਾ। ਪਰ ਇਹ ਕਹਿ ਰਹੇ ਕਿੰਨੇ ਦਿਨਾਂ ਤੱਕ ਸਾਫ਼ ਕਰ ਦਿੰਦੇ?
एक तीन दिन के बाद वो निकाल देंगे। तीन दिन के बाद
ਤੇ ਜੇ ਕਿਤੇ ਪਾਣੀ ਖੜਾ ਵਾ ਤੇ ਉੱਥੇ ਕੀ ਪਾਉਂਦੇ ਕਾਲਾ?
ਕਾਲਾ ਤੇਲ ਪਾਉਂਦੇ ਨੇ ਜਿਹਦੇ ਖੜਾ ਹੁੰਦਾ ਪਾਣੀ ਆਸ ਪਾਸ, ਆਸੇ ਪਾਸੇ ਤੇ ਕਾਲਾ ਤੇਲ ਤੇਲ ਪਾ ਦਿੰਦੇ।
ਹਾਂ, ਜੈਸੇ ਉਧਰ, ਹਾਂ, ਕਾਲਾ ਤੇਲ ਪਾ ਦਿੰਦੇ ਨੇ। ਹਾਂ ਹਾਂ ਠੀਕ ਹੈ ਜੀ। ਆ ਮਾੜਾ ਅੰਦਰ ਆ ਜਾਓ। ਆਵੇ ਆਵੇ, ਠੀਕ ਹੈ। ਇਹਦੇ ਵਿੱਚ ਇਹਨਾਂ ਨੇ ਕਾਲਾ ਤੇਲ ਪਾਇਆ ਜੀ, ਥੋੜਾ ਜਿਹਾ ਬਣਿਆ ਵਾ ਤੇ ਮਾੜਾ ਜਿਹਾ ਠੀਕ ਹੈ। ਵੈਸੇ ਪਾਣੀ ਬਰਸਾਤ ਦਾ ਜਮਾ ਹੋਇਆ ਵਾ, ਪਰ ਵੈਸੇ ਠੀਕ ਹੈ, ਵਿੱਚੋਂ ਸਫਾਈ ਆ। ਤੇ ਕਹਿ ਰਹੇ ਵੀ ਦੋ ਤਿੰਨ ਦਿਨ ਪਹਿਲਾਂ ਸਾਫ਼ ਕੀਤਾ ਸੀ, ਬਰਸਾਤ ਦਾ ਵਾ ਫਿਰ।
ਆ ਇੱਥੇ ਇੱਥੇ ਕਾਲਾ ਤੇਲ ਪਿਆ ਹੈ।
ਅੱਛਾ, ਵੈਰੀ ਗੁੱਡ।
ਹਾਂ, ਆ ਆ ਹਾਂਜੀ ਹਾਂਜੀ, ਇਹ ਕਾਲਾ ਤੇਲ ਪਾਇਆ ਵਾ।
ਆ ਮਾੜਾ ਦਿਖਾਓ, ਆ ਪਾਇਆ, ਸੱਚ ਗੱਲ ਆ। ਆ ਸਰ, ਮਾੜਾ ਦੇਖੋ, ਆ ਆ ਜਾ ਮੇਰੇ ਅੰਦਰ ਆ ਭਾਈ, ਲਾਗੇ ਬਾਊ। ਆ ਦੇਖੋ ਸਰ, ਕਿੰਨੀ ਵਧੀਆ ਬਾਤ ਬਤਾਈ ਇਹਨਾਂ ਨੇ।
ਇਹ
ਆ ਪਾਣੀ ਤੇ ਲਾਗੇ ਲਿਆਓ। ਆ ਜਾ ਸਰ, ਆ ਦੇਖੋ ਸਰ, ਇਹ ਪਾਣੀ ਦੇ ਵਿੱਚ ਇਹਨਾਂ ਨੇ ਕਾਲਾ ਤੇਲ ਪਾਇਆ ਵਾ।
ਆ ਵੇਖੋ।
ਹਾਂ ਹਾਂ ਇੱਕ ਮਿੰਟ, ਮੈਂ ਤੁਹਾਨੂੰ ਬਤਾਤਾ। Very good sir, very good.
ਆ ਕਾਲਾ।
ਇਹ ਪਾਣੀ ਇਹਨਾਂ ਨੂੰ ਪਾਉਣਾ ਪੈਂਦਾ, ਜ਼ਰੂਰਤ ਹੈ ਇਹਨਾਂ ਦੀ ਪੱਕਣੇ ਵਾਸਤੇ, ਪਰ ਚਾਰ ਦਿਨ ਪਿੱਛੋਂ ਖਾਲੀ ਕਰ ਦਿੰਦੇ ਆ। ਬਹੁਤ ਸਿਆਣੇ ਬੰਦੇ ਆ। ਇਹਨਾਂ ਨੇ ਕਾਲਾ ਸੜਿਆ ਤੇਲ ਪਾਇਆ ਵਾ। ਆਪਾਂ ਜਦੋਂ ਕਾਲਾ ਸੜਿਆ ਤੇਲ ਪਾਣੀ ਸਾਫ਼ ਪਾਣੀ ਵਿੱਚ ਉੱਤੇ ਖੜਾ ਤੇ ਪਾ ਦਿੰਦੇ ਆ, ਜਿਹੜੀ ਕਾਲੇ ਤੇਲ ਦੀ ਤਹਿ ਹੈ ਨਾ, ਲਹਿਰ ਪਾਣੀ ਦੇ ਉੱਤੇ ਲਹਿਰ ਜੰਮ ਜਾਂਦੀ ਆ, ਪਤਾ ਨਾ ਆਪਕੋ?
ਹਾਂਜੀ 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 ਹਾਂਜੀ
ਜੋ ਲਹਿਰ ਜੰਮ ਜਾਂਦੀ ਹੈ, ਮੱਛਰ ਜੋ ਆਂਡੇ ਵਿੱਚ ਬਣਦੇ ਆ, ਲਾਰਵਾ ਵਾ, ਪਿਊਪਾ ਵਾ, ਜਦ ਉਹਨੂੰ ਲਾਰਵੇ ਨੂੰ ਆਕਸੀਜਨ ਨਹੀਂ ਮਿਲੇਗੀ ਤੇ ਉਹਦੀ ਪੈਦਾਇਸ਼ ਨਹੀਂ ਹੋਏਗੀ, ਨਹੀਂ ਹੋਏਗਾ, ਕਿਉਂਕਿ ਉਹਨੂੰ ਆਕਸੀਜਨ ਨਹੀਂ ਮਿਲੀ।
ਹਾਂ, ਨਹੀਂ ਹੋਊਗੀ, ਨਹੀਂ ਹੋਊਗੀ।
ਇੱਥੇ ਲਹਿਰ ਬਣੀ ਆ ਤੇਲ ਦੀ, ਕਾਲੇ ਤੇਲ ਦੀ, ਵਾਧੂ ਸੜਿਆ ਕਾਲਾ ਤੇਲ ਪਾਇਆ ਵਾ। ਜਦੋਂ ਆ ਪਾਣੀ ਦਾ ਚਿਰਵਰਾ ਜਿਹਾ ਬਣਿਆ, ਲਾਗੇ ਲਿਆਓ ਬਾਈ ਇੱਥੇ। ਆਹ ਦੇਖੋ ਸਰ, ਆ ਆ ਆ ਇਸ ਤਰ੍ਹਾਂ ਕਾਲੇ ਤੇਲ ਦੀ ਤਹਿ ਬਣ ਜਾਂਦੀ ਆਵੇ, ਬਣੀ ਆ। ਤੇ ਆ ਦੇਖੋ, ਆ ਬਿਲਕੁਲ ਬਣੀ ਆ ਜੀ। ਤੇ ਜਦੋਂ ਇਹ ਬਣੀ ਆ ਤੇ
ਆ ਥੱਲੇ ਬਿਲਕੁਲ ਪਾਣੀ ਸਾਫ਼ ਆ।
ਥੱਲੇ ਬਿਲਕੁਲ ਸਾਫ਼ ਆ ਪਾਣੀ। ਵੈਰੀ ਗੁੱਡ, ਸ਼ਾਬਾਸ਼।
ਆ ਥੱਲੇ ਬਿਲਕੁਲ ਪਾਣੀ ਸਾਫ਼, ਕੋਈ ਚੀਜ਼ ਨਹੀਂ।
ਬਿਲਕੁਲ ਕੋਈ ਲਾਰਵਾ ਨਹੀਂ ਇਹਦੇ ਵਿੱਚ ਹੈਗਾ। ਠੀਕ ਹੈ ਜੀ। ਕਈਆਂ ਜਗ੍ਹਾ ਤੇ ਮਿਲਦਾ, ਪਰ ਇਹਨਾਂ ਦਾ ਵਧੀਆ ਵਾ ਕੰਮ ਜੀ। ਕਾਲਾ ਤੇਲ ਅਕਸਰ ਪਾਉਂਦੇ ਰਹਿੰਦੇ। ਪਹਿਲਾਂ ਇਹਨਾਂ ਨੂੰ ਦੱਸਿਆ ਵੀ ਜਿੱਥੇ ਪਾਣੀ ਖੜਾ ਉੱਥੇ ਪਾ ਦਿਓ। ਕਾਲਾ ਤੇਲ ਪਾਉਣ ਦਾ ਇਹੋ ਮਤਲਬ ਆ, ਕਾਲਾ ਸੜਿਆ ਵਾਧੂ ਤੇਲ ਵਾਧੂ ਆਪਣਾ ਸਕੂਟਰ, ਮੋਟਰਸਾਈਕਲ, ਗੱਡੀਆਂ ਤੇ ਮਿਲ ਜਾਂਦਾ। ਜਦੋਂ ਆਪਾਂ ਸ਼ਹਿਰ ਜਾਂਦੇ ਹਾਂ ਸਰਵਿਸ ਕਰਾਉਣ, ਉਹ ਵੀ ਆ ਜਾਓ ਭਾਜੀ, ਆਪਣਾ ਲੈ ਆਉਣਾ ਚਾਹੀਦਾ ਵਾ।
ਤੇ ਆਪਣਾ ਉਹਦੇ ਤੇ ਪਾਵਾਂਗੇ ਜਿੱਥੇ ਵੀ ਪਾਣੀ ਖੜਾ ਹੈ। ਆਪਾਂ ਨੂੰ ਸਾਰਿਆਂ ਨੂੰ ਚਾਹੀਦਾ, ਨਿਰਾ ਇਹਨਾਂ ਨੂੰ ਨਹੀਂ। ਲਿਆਓ ਮਾੜਾ ਜਿਹਾ ਹੈਗਾ ਤੇ ਆਹ ਠੀਕ ਆ, ਚੱਲਣ ਤੋਂ ਤੁਸੀਂ ਦੇਖੋ, ਤੁਹਾਡੇ ਸਾਹਮਣੇ ਫੇਰ ਪਾ ਕੇ ਵਿਖਾਉਂਦਾ ਏ। ਜਦੋਂ ਆਪਾਂ ਕਾਲਾ ਤੇਲ ਪਾ ਦਿੰਦੇ ਆ ਪਾਣੀ ਦੇ ਵਿੱਚ, ਉੱਤੇ ਇੱਕ ਲਹਿਰ ਜਿਹੀ ਜੰਮ ਜਾਂਦੀ ਆ, ਲਿਆਓ। ਉਹਦੇ ਨਾਲ ਜਦੋਂ ਲਹਿਰ ਬਣ ਗਈ ਤੇ ਜੋ ਮੱਛਰ ਦੀ ਥੱਲੇ ਪੈਦਾਇਸ਼ ਹੋਣੀ ਆ, ਜੋ ਆਂਡੇ ਲਾਰਵਾ ਬਣਨਾ, ਉਹਨਾਂ ਨੂੰ ਜਦੋਂ ਆਕਸੀਜਨ ਨਹੀਂ ਜਾਣੀ ਤੇ ਪੈਦਾਇਸ਼ ਉਹਦੀ ਖਤਮ ਹੋ ਜਾਣੀ ਆ। ਹੁਣ ਵੇਖੋ ਤੁਹਾਡੇ ਸਾਹਮਣੇ ਆ ਬੰਦਾ, ਇੱਧਰ ਲਿਆਓ ਭਾਈ, ਬਹੁਤ ਸਿਆਣੇ ਬੰਦੇ ਆ ਵੇ। ਆਪਾਂ ਨੀ ਇਹਨਾਂ ਨੂੰ ਆਖਿਆ ਲਿਆਓ, ਪਹਿਲਾਂ ਇਹ ਕੰਮ ਕਰ ਰਹੇ ਆ। ਆਹ ਦੇਖੋ ਕਾਲਾ ਤੇਲ, ਵੈਰੀ ਗੁੱਡ।
ਆ ਚੀਜ਼ ਆ
ਆ ਪਾਓ ਮਾੜਾ ਜਿਹਾ, ਆ ਦੇਖੋ ਸਰ, ਆ ਪਾ ਲਓ ਮਾੜਾ ਜਿਹਾ। ਇਹ ਹਾਂ ਮੈਨੂੰ ਇਸ ਤਰ੍ਹਾਂ ਪਾਓ, ਓਏ ਉਤਰਾ, ਓਏ ਉਤਰਾ ਕਰ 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 ਕਰੋ ਨਾ।
ਕਾਲਾ ਤੇਲ ਆ ਆ ਚੀਜ਼ ਆ ਚੀਜ਼ ਮਾਰ ਦਿੰਦੇ ਆ।
ਆਵੇ ਸਰ, ਇਹਨਾਂ ਨੇ ਆ ਰੱਖਿਆ ਵਾ, ਇਹਦੇ ਵਿੱਚ ਤੇਲ ਹੈ ਨਾ।
ਆ ਤੇਲ ਆ।
ਆਹ ਦੇਖੋ ਜੀ, ਪਾਣੀ ਥੋੜਾ ਬਹੁਤ ਵਧੀਆ।
ਆ ਕਾਲਾ ਤੇਲ
ਆਹ ਦੇਖੋ ਮਾੜਾ ਜਿਹਾ, ਇਹ ਆਵੇ, ਇਹ ਆਪਾਂ ਆਪਾਂ ਨੂੰ ਲੋੜ ਮੁਤਾਬਕ ਇਹਦੇ 'ਚ ਪਾ ਦਿੰਦੇ ਨਾ ਜਦੋਂ।
ਆ ਆ ਆ ਚੀਜ਼ ਬਣ ਜਾਂਦੀ ਪੂਰੀ।
ਹਾਂ, ਵੈਰੀ ਗੁੱਡ। ਆ ਮੇਰੇ ਯਾਰ ਲਾਲ ਕਰ ਕਰ ਯਾਰ। ਇਹ ਜੀ ਆਪਾਂ ਸਿਵਲ ਸਰਜਨ ਅੰਮ੍ਰਿਤਸਰ ਦਫ਼ਤਰ ਤੋਂ ਆਏ ਆ।
ਆ ਤੇਲ।
ਪੰਜਾਬ ਸਰਕਾਰ, ਮੁੱਖ ਮੰਤਰੀ, ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦੀਆਂ ਹਦਾਇਤਾਂ ਮੁਤਾਬਕ ਡਰਾਈ ਡੇ ਫਰਾਈਡੇ ਕੀ ਉਹ ਆਂਦੇ ਫਿਰ ਰੋਜ਼ਾਨਾ ਹੀ ਇਹ ਸਿਹਤ ਮਹਿਕਮਾ ਗਤੀਆਂ ਵਧੀਆ ਕਰਦਾ ਰਹੇ ਨਾ, ਤੇ ਮੱਛਰ ਦੀ ਪੈਦਾਇਸ਼ ਨਾ ਹੋਊ ਤੇ ਲੋਕੀ ਡੇਂਗੂ ਤੋਂ ਕਰੋ ਆਪਣਾ ਮਲੇਰੀਆ ਤੋਂ ਬਚੇ ਰਹਿਣਗੇ, ਕਿਉਂਕਿ ਸਿਹਤ ਮੰਤਰੀ ਜੀ ਆਪ ਜਾ ਕੇ ਇਸ ਤਰ੍ਹਾਂ ਬੈਠ ਕੇ ਦੇਖਦੇ ਆ ਜਦੋਂ ਚੀਜ਼ਾਂ ਹੀ ਵੇਖਦੇ ਉਹਨਾਂ ਦੀਆਂ ਵੀਡੀਓ ਆ, ਤੇ ਸਾਨੂੰ ਬੜਾ ਵਧੀਆ ਲੱਗਦਾ ਵਾ। ਤੇ ਸਾਰੇ ਮੁਲਾਜ਼ਮਾਂ ਭਰਾਵਾਂ ਨੂੰ, ਸਾਰੇ ਜੋ ਵੀ ਆ ਵੱਡੇ ਤੋਂ ਵੱਡੇ, ਉਹਨਾਂ ਨੂੰ ਸਿੱਖਿਆ ਲੈਣੀ ਚਾਹੀਦੀ ਆ ਵੀ ਆਪ ਚੰਗੀ ਤਰ੍ਹਾਂ ਤਸੱਲੀ ਕਰਨ। ਮੱਛਰ ਨੇ ਕਿਹਦਾ ਭਲਾ ਨਹੀਂ ਕਰਨਾ, ਤਕੜੇ ਮਾੜੇ ਦਾ। ਜਦੋਂ ਮੱਛਰ ਦੀ ਪੈਦਾਇਸ਼ ਹੋ ਗਈ, ਇਹ ਕਿਸੇ ਨੂੰ ਵੀ ਕੱਟ ਸਕਦਾ ਵਾ। ਔਰ ਇਹ ਆਪਣਾ ਸਿਵਲ ਸਰਜਨ ਜੀ ਡਾਕਟਰ ਕਿਰਨਦੀਪ ਕੌਰ ਜੀ ਅੰਮ੍ਰਿਤਸਰ ਦੀ ਹਦਾਇਤਾਂ ਮੁਤਾਬਕ, ਜ਼ਿਲ੍ਹਾ ਐਪੀਡੈਮੀਓਲੋਜਿਸਟ ਡਾਕਟਰ ਆਪਣਾ ਹਰਜੋਤ ਕੌਰ ਜੀ ਅੰਮ੍ਰਿਤਸਰ, ਉਹਦੇ ਮੁਤਾਬਕ ਏਰੀਆ ਵਿੱਚ ਸਰਵੇ ਕਰ ਰਹੇ ਹਾਂ। ਸਾਡੇ ਸਾਰੇ ਅੰਮ੍ਰਿਤਸਰ ਦੀ ਟੀਮਾਂ ਸ਼ਹਿਰਾਂ ਵਿੱਚ ਵੀ ਕਰ ਰਹੀਆਂ ਵਾ। ਮੇਰਾ ਨਾਮ ਸਹਾਇਕ ਮਲੇਰੀਆ ਅਫਸਰ ਕਵਲ ਬਲਰਾਜ ਸਿੰਘ ਪੱਖੋਕੇ। ਉਹਦੇ ਮੁਤਾਬਕ ਜਗ੍ਹਾ ਜਗ੍ਹਾ ਜਾਂਦੇ ਹਾਂ, ਆਪ ਗਤੀਵਿਧੀਆਂ ਕਰਾਉਂਦੇ ਹਾਂ। ਤੇ ਜਦੋਂ ਅਸੀਂ ਸਿਹਤ ਮੰਤਰੀ ਸਾਹਿਬ ਦੀਆਂ ਵੀਡੀਓਆਂ ਦੇਖਦੇ ਹਾਂ, ਕਾਫੀ ਆਉਂਦੀਆਂ, ਉਹ ਆਪ ਜਾ ਕੇ ਇਹ ਕੰਮ ਕਰਾ ਰਹੇ ਆ, ਤੇ ਸਾਨੂੰ ਇਸ ਕੰਮ ਵਿੱਚ ਸਿਹਤ ਮੁਲਾਜ਼ਮਾਂ ਨੂੰ ਕੋਈ ਸ਼ਰਮ ਨਹੀਂ ਚਾਹੀਦੀ, ਆਪ ਜਾ ਕੇ ਤਸੱਲੀ ਕਰਨੀ ਚਾਹੀਦੀ ਆ, ਕੰਮ ਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਉਣਾ ਚਾਹੀਦਾ ਵਾ। ਹੁਣ ਇਹਨਾਂ ਨੇ ਆਹ ਨਰਸਰੀ ਆ ਜਿਹੜੀ ਜੰਡਿਆਲਾ ਗੁਰੂ ਜੀ, ਕਾਲਾ ਤੇਲ ਮੈਂ ਨੀ ਇਹਨਾਂ ਨੂੰ ਪੁੱਛਿਆ, ਇਹਨਾਂ ਨੇ ਪਹਿਲੋਂ ਪਾਇਆ ਵਾ ਇਹਨਾਂ ਦੇ ਵਿੱਚ।
ਹਾਂਜੀ ਹਾਂਜੀ, ਜੰਡਿਆਲਾ ਗੁਰੂ ਬਾਈਪਾਸ।
ਹੁਣ ਇਹਨਾਂ ਨੇ ਕਾਲਾ ਤੇਲ ਪਾਇਆ ਵਾ, ਉਸੇ ਵੇਲੇ ਆ ਵੇਖੋ, ਜੋ ਕਾਲਾ ਤੇਲ ਪਾਉਂਦੇ ਆ, ਇੱਕ ਬਾਈ ਮੈਂ ਲਿਆ ਮਾੜਾ, ਆ ਵੇਖੋ ਤਿਰਵਰਾ ਬਣ ਗਿਆ।
ਹਾਂ, ਬਣ ਗਿਆ।
ਜੋ ਮੱਛਰ ਦੀ ਪੈਦਾਇਸ਼ ਆ, ਆਂਡੇ ਲਾਰਵਾ ਜੋ ਵੀ ਬਣ ਗਿਆ ਆਪਣਾ, ਜੋ ਜੋ ਵੀ ਆ ਮੱਛਰ ਦੀ ਪੈਦਾਇਸ਼ ਨੂੰ ਜਦੋਂ ਉਹਨੂੰ ਆਕਸੀਜਨ ਨਹੀਂ ਮਿਲਣੀ ਤੇ ਮੱਛਰ ਖਤਮ ਤੇ ਡੇਂਗੂ ਲਾਰਵੇ ਤੋਂ ਬਚਾਅ ਵਾ।
ਸਮਰ ਜਾਂਦੇ ਆ।
ਬਹੁਤ ਬਹੁਤ ਆਪ ਦਾ ਧੰਨਵਾਦ। ਠੀਕ ਹੈ ਜੀ, ਇੱਕ ਮਿੰਟ।